ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਗੁੜ ਵਾਲੇ ਜਿਹੜੇ ਖੁਰਮੇ ਹੁੰਦੇ ਸੀਗੇ, ਸ਼ੱਕਰਪਾਰੇ ਹੁੰਦੇ, ਉਹਨਾਂ ਦੀ ਵੀਡੀਓ ਬਾਰੇ, ਰੈਸਪੀ ਬਾਰੇ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ, ਜਿਵੇਂ ਕਿ ਵਿਆਹਾਂ ਦੇ ਵਿੱਚ ਗੁੜ ਵਾਲੇ ਖੁਰਮੇ ਬਣਦੇ ਉਸ ਤਰੀਕੇ ਨਾਲ ਬਿਲਕੁਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਗੁੜ ਵਾਲੇ ਖੁਰਮੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ।
ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਮੈਦਾ ਗੁੜ ਵਾਲੇ ਖੁਰਮੇ ਬਣਾਉਣ ਵਾਸਤੇ। ਦੋ ਕੌਲੀਆਂ ਇੱਥੇ ਮੈਂ ਮੈਦੇ ਦੀਆਂ ਜਿਹੜੀਆਂ ਨਾਪ ਲੀਆਂ, ਤੇ ਇਹਦਾ ਜਿਹੜਾ weight ਹੈਗਾ ਮੈਦੇ ਦਾ ਉਹ ਹੈਗਾ 400 ਗ੍ਰਾਮ, ਠੀਕ ਹੈ ਜੀ। 200 ਗ੍ਰਾਮ ਇੱਕ ਕੌਲੀ ਦੇ ਵਿੱਚ weight ਹੈ, ਇਹ ਟੋਟਲ ਹੋ ਗਿਆ 400 ਗ੍ਰਾਮ ਮੈਦਾ ਆਪਣੇ ਕੋਲ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਘਿਓ, ਬਨਸਪਤੀ ਘਿਓ। ਘਿਓ ਪਾਉਂਗੇ ਆਪਾਂ ਇਹਦੇ ਵਿੱਚ 80 ਤੋਂ 90 ਗ੍ਰਾਮ। ਇਹ ਮੋਣ ਵਾਸਤੇ ਪਾਉਣਾ ਪੈਂਦਾ ਹੈ, ਇਹਨਾਂ ਨੂੰ ਖਸਤਾ ਕਰਨ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਬੇਕਿੰਗ ਪਾਊਡਰ ਦੀ ਵਰਤੋਂ ਕਰੂੰਗੇ ਆਪਾਂ ਇਹਦੇ ਵਿੱਚ ਇਹਨੂੰ ਫੁਲਾਉਣ ਵਾਸਤੇ। ਤੇ ਸਭ ਤੋਂ ਪਹਿਲਾਂ ਆਪਾਂ ਨੇ ਘੀ ਹੈ ਜਿਹੜਾ ਇਹ ਮੈਲਟ ਕਰ ਲੈਣਾ, ਤੇ ਮੈਦੇ ਨੂੰ ਕੱਢ ਲਾਂਗੇ ਕਿਸੇ ਬੜੇ ਬਰਤਨ ਦੇ ਵਿੱਚ। ਤੇ ਇੱਕ ਚਾਹੀਦਾ ਆਪਾਂ ਨੂੰ ਅਜੰਤਾ ਦਾ ਫੂਡ ਕਲਰ, ਠੀਕ ਹੈ ਜੀ। ਇਹਨਾਂ ਨੂੰ ਜਾਣੀ ਥੋੜ੍ਹੇ ਜਿਹੇ ਲਾਲ ਕਰਨ ਵਾਸਤੇ, ਇਹਨੂੰ ਜਲੇਬੀਆਂ ਵਾਲਾ ਕਲਰ ਵੀ ਕਹਿ ਦਿੰਦੇ ਆ। ਤੇ ਆਪਾਂ ਨੂੰ ਡੋ ਬਣਾਉਣ ਵਾਸਤੇ ਜਿਹੜਾ ਪਾਣੀ ਹੈ ਥੋੜ੍ਹਾ ਜਿਹਾ ਕੋਸਾ ਕਰ ਲੈਣਾ, ਤੇ ਪਾਣੀ ਦੇ ਵਿੱਚ ਪਾ ਲੂੰਗੇ ਆਪਾਂ ਜਿਹੜਾ ਫੂਡ ਕਲਰ ਹੈ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਬਾਅਦ ਦੇ ਵਿੱਚ ਪਾਉਂਗੇ ਤਾਂ ਕਲਰ ਹੈ ਜਿਹੜਾ ਖੁਰਮਿਆਂ ਦਾ ਇੱਕ ਸਾਰ ਨਹੀਂ ਆਉਣਾ, ਇਸ ਕਰਕੇ ਕਲਰ ਜਿਹੜਾ ਆਪਾਂ ਨੇ ਪਹਿਲਾਂ ਪਾਣੀ ਦੇ ਵਿੱਚ ਘੋਲ ਲੈਣਾ। ਤੇ ਲਓ ਜੀ, ਕਲਰ ਆਪਣਾ ਘੁਲ ਗਿਆ। ਤੇ ਹੁਣ ਬਣਾਵਾਂਗੇ ਆਪਾਂ ਮੈਦੇ ਦਾ ਡੋ। ਪਹਿਲਾਂ ਆਪਾਂ ਇਸ ਤਰੀਕੇ ਨਾਲ ਇਹ 'ਚ ਹੌਲ ਕਰ ਲੂੰਗੇ, ਠੀਕ ਹੈ ਜੀ, ਇੱਦਾਂ, ਤਾਂ ਜੋ ਮੌਨ ਤੇ ਪਾਣੀ ਜਿਹੜਾ ਇੱਕ ਸਾਰ ਇਕੱਠਾ ਹੋ ਜਾਵੇ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਘਿਓ ਗਰਮ ਕੀਤਾ, ਠੀਕ ਹੈ ਜੀ, ਘੀ ਪਾਉਣਾ 400 ਗ੍ਰਾਮ ਮੈਦੇ ਦੇ ਵਿੱਚ 80 ਤੋਂ 90 ਗ੍ਰਾਮ। ਤੇ ਲਓ ਜੀ, ਇੰਨਾ ਕੁ ਆਪਾਂ ਨੇ ਘਿਓ ਜਿਹੜਾ ਇਹ 'ਚ ਪਾ ਲਿਆ। ਤੇ ਜਿੰਨਾ ਆਪਾਂ ਨੇ ਘਿਓ ਲੈਣਾ ਉਨਾ ਹੀ ਆਪਾਂ ਨੇ ਪਾਣੀ ਲੈ ਲੈਣਾ, ਠੀਕ ਹੈ ਜੀ। ਕਲਰ ਵਾਲਾ ਜਿਹੜਾ ਆਪਾਂ ਨੇ ਕਲਰ ਵਾਲਾ ਪਾਣੀ ਘੋਲਿਆ, ਉਨਾ ਹੀ ਆਪਾਂ ਨੇ ਉਹ ਪਾ ਲੈਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਫੁਲਾਵਟ ਵਾਸਤੇ ਇਹ 'ਚ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਜਿਹੜਾ ਆਪਾਂ ਨੇ ਜ਼ਿਆਦਾ ਨਹੀਂ ਪਾਉਣਾ, ਅੱਧਾ ਕੁ ਚਮਚ ਪਾਉਣਾ ਏ, ਠੀਕ ਹੈ ਜੀ। ਇਹ ਸਿਰਫ ਫੁਲਾਵਟ ਵਾਸਤੇ ਹੁੰਦਾ ਏ। ਸਭ ਤੋਂ ਪਹਿਲਾਂ ਆਪਾਂ ਘਿਓ ਤੇ ਪਾਣੀ ਨੂੰ ਮਿਕਸ ਕਰ ਲਵਾਂਗੇ, ਠੀਕ ਹੈ ਜੀ। ਤੇ ਘਿਓ ਨੂੰ ਬਹੁਤਾ ਜ਼ਿਆਦਾ ਗਰਮ ਨਾ ਕਰਿਓ, ਠੀਕ ਹੈ ਜੀ, ਕਿਉਂਕਿ ਤੁਹਾਡਾ ਹੱਥ ਵੀ ਨਾ ਲੱਗੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ ਇਸ ਤਰੀਕੇ ਨਾਲ।
ਮੈਦਾ, ਠੀਕ ਹੈ ਜੀ, ਜੋ ਵੀ ਪਾਣੀ ਆਪਾਂ ਨੇ ਐਨ ਚੰਗੀ ਤਰ੍ਹਾਂ ਮਿਕਸ ਕਰਨਾ ਸਾਰਾ, ਤਾਂ ਜੋ ਇਹ ਮਿਕਸਚਰ ਐਨ ਡੋ ਆ ਜਿਹੜਾ ਆਪਣਾ ਵਧੀਆ ਲੱਗੇ, ਠੀਕ ਹੈ ਜੀ। ਤੇ ਲਓ ਜੀ, ਇੱਕ ਆਪਾਂ ਨੇ ਵਧੀਆ ਡੋ ਬਣਾਉਣਾ ਤੇ ਪਾਣੀ ਤੁਸੀਂ ਪਹਿਲਾਂ ਘੱਟ ਰੱਖਿਓ, ਠੀਕ ਹੈ ਜੀ। ਜੇ ਤੁਹਾਨੂੰ ਲੱਗਿਆ ਵੀ ਦੁਬਾਰੇ ਪਾਣੀ ਦੀ ਲੋੜ ਹੈ, ਤੁਸੀਂ ਤਾਂ ਮੈਦੇ ਦੇ ਵਿੱਚ ਪਾਣੀ ਪਾਉਣਾ ਏ, ਤੇ ਜੇ ਪਾਣੀ ਜ਼ਿਆਦਾ ਹੋ ਗਿਆ ਫਿਰ ਡੋ ਆ ਜਿਹੜਾ ਆਪਣਾ ਉਹ ਸਹੀ ਨਹੀਂ ਬਣਨਾ, ਠੀਕ ਹੈ ਜੀ। ਆਹ ਦੇਖੋ, ਇਸ ਟਾਈਮ ਤੇ ਡੋ ਆ ਜਿਹੜਾ ਆਪਣਾ ਐਨ ਬਿਲਕੁਲ ਸੈੱਟ ਹੈ। ਤੇ ਡੋ ਆ ਜਿਹੜਾ ਆਪਾਂ ਨੇ ਜ਼ਿਆਦਾ ਡਰਾਈ ਵੀ ਨਹੀਂ ਬਣਾਉਣਾ, ਕਿਉਂਕਿ ਇਹਦੇ ਵਿੱਚ ਪਾਇਆ ਆਪਾਂ ਨੇ ਘਿਓ, ਜਦੋਂ ਡੋ ਨੇ ਸੈੱਟ ਹੋਣਾ ਏ ਤਾਂ ਇਹਨੇ ਜਾਮ ਹੋ ਜਾਣਾ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਛਿੱਟਾ ਲਾ ਲੂੰਗੇ। ਆਹ ਦੇਖੋ ਇੰਨਾ ਕੁ, ਯਾਨੀ ਡੋ ਆ ਜਿਹੜਾ ਆਪਾਂ ਨੇ ਪਹਿਲਾਂ ਥੋੜ੍ਹਾ ਜਿਹਾ ਨੋਰਮਲ ਜਿਹਾ ਨਰਮ ਰੱਖਣਾ, ਹਲਕਾ ਜਿਹਾ, ਠੀਕ ਆ ਜੀ। ਤੇ ਜੇ ਤੁਸੀਂ ਜਿੱਦਾਂ ਮੈਂ ਬਣਾਇਆ, ਠੀਕ ਹੈ ਜੀ, ਮਿਣ ਕੇ ਪਾਣੀ ਪਾਇਆ, ਮਿਣ ਕੇ ਘਿਓ ਪਾਇਆ, ਫਿਰ ਡੋ ਆ ਜਿਹੜਾ ਆਪਣਾ ਉਹ ਬਿਲਕੁਲ ਸੈੱਟ ਬਣੂਗਾ। ਆਹ ਦੇਖੋ, ਤੇ ਹੁਣ ਡੋ ਆਪਣਾ ਬਿਲਕੁਲ ਸੈੱਟ ਆ, ਇਹ ਇਸ ਤਰੀਕੇ ਦਾ ਨੋਰਮਲ ਜਾਂ ਨਰਮ ਹੈ। ਤੇ ਇਹਨੂੰ ਆਪਾਂ ਹੁਣ ਰੱਖ ਦਿੰਦੇ ਹਾਂ, ਠੀਕ ਹੈ ਜੀ, ਢੱਕ ਕੇ। ਕੱਪੜਾ ਜਿਹੜਾ ਥੋੜ੍ਹਾ ਜਿਹਾ ਗਿੱਲਾ ਕਰਕੇ ਨਿਚੋੜ ਲੈਣਾ ਆਪਾਂ ਨੇ। ਤੇ ਲਓ ਜੀ, ਕੱਪੜਾ ਆਪਾਂ ਨੇ ਗਿੱਲਾ ਕਰਕੇ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਇਹਨੂੰ ਹੁਣ ਢੱਕ ਕੇ ਰੱਖ ਦੂੰਗੇ ਤਕਰੀਬਨ 15-20 ਮਿੰਟ ਵਾਸਤੇ, ਤਾਂ ਜੋ ਡੋ ਆ ਜਿਹੜਾ ਸੈੱਟ ਹੋ ਜਾਵੇ। ਡੋ ਲਓ ਜੀ ਆਪਣਾ ਜਿਹੜਾ ਹੈਗਾ ਬਿਲਕੁਲ ਸੈੱਟ ਹੋ ਚੁੱਕਿਆ ਏ। ਆਹ ਦੇਖੋ ਕਿੰਨਾ ਵਧੀਆ ਆਪਣਾ ਡੋ ਬਣ ਕੇ ਤਿਆਰ ਹੋਇਆ ਏ। ਤੇ ਹੁਣ ਆਪਾਂ ਇਹਦੇ ਕੱਟਦੇ ਹਾਂ ਖੁਰਮੇ। ਤੇ ਪੇੜਾ ਹੈਗਾ ਥੋੜ੍ਹਾ ਜਿਹਾ ਆਪਣਾ ਬੜਾ, ਆਪਾਂ ਇਹਦੇ ਦੋ ਪੀਸ ਬਣਾ ਲੂੰਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਦੋ ਪੀਸ ਬਣਾ ਲਏ। ਹੁਣ ਆਪਾਂ ਇਹਨੂੰ ਕਰੂੰਗੇ ਸੈੱਟ ਥੋੜ੍ਹਾ ਜਿਹਾ, ਤਾਂ ਜੋ ਖੁਰਮੇ ਜਿਹੜੇ ਆਪਣੇ, ਇੱਕ ਤਾਂ ਖੁਰਮਿਆਂ ਦੇ ਵਿੱਚ ਲੇਅਰ ਆ ਜਾਵੇ ਤੇ ਇੱਕ ਖੁਰਮੇ ਆਪਣੇ ਜ਼ਿਆਦਾ ਫਟੇ ਨਾ। ਤਾਂ ਸੈੱਟ ਕਰਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਦੱਬ ਲੂੰਗੇ। ਤੇ ਜਿਹੜੀਆਂ ਸਾਈਡਾਂ, ਠੀਕ ਹੈ ਜੀ, ਥੋੜ੍ਹੀਆਂ ਇਸ ਤਰੀਕੇ ਨਾਲ ਸੈੱਟ ਕਰ ਲੂੰਗੇ, ਤਾਂ ਜੋ ਖੁਰਮੇ ਜਿਹੜੇ ਸਾਈਡਾਂ ਪਰ ਤੇ ਆਪਣੇ ਜ਼ਿਆਦਾ ਫਟੇ ਨਾ। ਤੇ ਲਓ ਜੀ, ਜਿੱਦਾਂ ਆਪਾਂ ਰੋਟੀ ਦਾ ਪੇੜਾ ਬਣਾਉਂਦੇ ਉਸ ਤਰੀਕੇ ਨਾਲ ਕਰੂੰਗੇ ਇਹਨੂੰ ਸੈੱਟ। ਤੇ ਹੁਣ ਆਪਾਂ ਇਹਨੂੰ ਵੇਲਾਂਗੇ, ਠੀਕ ਹੈ ਜੀ। ਤੇ ਆਪਾਂ ਨੇ ਜਿਹੜਾ ਪੇੜਾ, ਠੀਕ ਹੈ ਜੀ, ਜ਼ਿਆਦਾ ਮਤਲਬ ਮੋਟਾ ਵੀ ਨਹੀਂ ਵੇਲਣਾ ਹੈਗਾ ਤੇ ਜ਼ਿਆਦਾ ਪਤਲਾ ਵੀ ਨਹੀਂ। ਜ਼ਿਆਦਾ ਮੋਟਾ ਵੇਲੂਗੇ ਤਾਂ ਖੁਰਮੇ ਆ ਜਿਹੜੇ, ਠੀਕ ਹੈ ਜੀ, ਜ਼ਿਆਦਾ ਮੋਟੇ ਬਣ ਜੂਗੇ, ਤੇ ਜੇ ਆਪਾਂ ਨੇ ਜ਼ਿਆਦਾ ਪਤਲਾ ਵੇਲ ਲਿਆ ਫਿਰ ਜ਼ਿਆਦਾ ਹੋ ਜੂਗੇ ਪਤਲੇ। ਇਸ ਕਰਕੇ ਆਪਾਂ ਨੇ ਇਹ ਮੀਡੀਅਮ ਸਾਈਜ਼ 'ਚ ਇਹ ਵੇਲਣਾ ਹੈ, ਠੀਕ ਹੈ ਜੀ। ਤੁਹਾਨੂੰ ਮੈਂ ਦੱਸ ਦਿੰਦਾ, ਵੀਡੀਓ ਦੇ ਵਿੱਚ ਦਿਖਾ ਦਿੰਦਾ। ਆਹ ਦੇਖੋ, ਠੀਕ ਹੈ ਜੀ, ਆਪਾਂ ਨੇ ਸਿਰਫ ਇਹਦੀ ਇੰਨੀ ਕੁ ਮੋਟਾਈ ਰੱਖਣੀ ਆ, ਤਕਰੀਬਨ ਅੱਧੇ ਉਂਗਲ ਤੋਂ ਵੀ ਇਹ ਘੱਟ ਹੈ, ਠੀਕ ਹੈ ਜੀ। ਯਾਨੀ ਮਤਲਬ ਦੋ ਕੁ ਸੂਤ ਦਾ ਜਿਹੜਾ ਆਪਾਂ ਨੇ ਇਹ ਵੇਲ ਲੈਣਾ ਏ। ਤੇ ਲਓ ਜੀ, ਆਹ ਦੇਖੋ ਕਿੰਨੀ ਵਧੀਆ ਇਹ ਆਪਣਾ ਪੇੜਾ ਬਿਲ ਚੁੱਕਿਆ। ਤੇ ਹੁਣ ਆਪਾਂ ਕੱਟਦੇ ਹਾਂ ਖੁਰਮੇ। ਤੇ ਇੱਕ ਵਾਰ ਆਪਾਂ ਸਾਈਡਾਂ ਜਿਹੜੀਆਂ ਇਸ ਤਰੀਕੇ ਨਾਲ ਇਹਦੀਆਂ ਸੈੱਟ ਕਰ ਲੂੰਗੇ, ਤਾਂ ਜੋ ਜਿਹੜੇ ਸਾਈਡਾਂ ਵਾਲੇ ਖੁਰਮੇ ਆ ਉਹ ਟੁੱਟੇ ਫੁੱਟੇ ਜਿਹੇ ਨਾ ਬਣਨ।
ਤੇ ਲਓ ਜੀ, ਪੇੜਾ ਦੇਖੋ ਆਪਣਾ ਕਿੰਨਾ ਵਧੀਆ ਆਪਾਂ ਨੇ ਵੇਲ ਲਿਆ। ਤੇ ਹੁਣ ਆਪਾਂ ਖੁਰਮਿਆਂ ਦੀ ਕਰਦੇ ਹਾਂ ਕਟਿੰਗ। ਤੇ ਆਪੇ ਖੁਰਮੇ ਆ ਜਿਹੜੇ, ਠੀਕ ਹੈ ਜੀ, ਇਹ ਲੰਬੇ ਕੱਟੇ ਜਾਂਦੇ ਆ। ਤੇ ਲਓ ਜੀ, ਪਹਿਲਾਂ ਆਪਾਂ ਇਸ ਤਰੀਕੇ ਦੀਆਂ ਲਾਈਨਾਂ ਮਾਰ ਲੂੰਗੇ ਤੇ ਸਾਈਜ਼ ਆ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਜੇ ਤੁਹਾਨੂੰ ਖੁਰਮੇ ਜ਼ਿਆਦਾ ਮੋਟੇ ਮੋਟੇ ਜਿਹੇ ਪਸੰਦ ਆ ਤਾਂ ਥੋੜ੍ਹੇ ਜਿਹੇ ਇਹਨਾਂ ਨੂੰ ਮੋਟੀਆਂ ਯਾਨੀ ਕਿ ਬੜੀਆਂ ਲਾਈਨਾਂ ਮਾਰ ਲਿਓ ਤੇ ਨਹੀਂ ਬਰੀਕ ਰੱਖ ਲਿਓ, ਠੀਕ ਹੈ ਜੀ। ਤੇ ਮੈਂ ਬਣਾ ਰਿਹਾ ਮੀਡੀਅਮ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹਨਾਂ ਦੀ ਕਟਿੰਗ ਕਰਨੀ ਆ। ਆਹ ਲਓ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਕਟਿੰਗ ਕਰਾਂਗੇ ਇਹਨਾਂ ਦੀ। ਪਹਿਲਾਂ ਲੰਬੀਆਂ ਲਾਈਨਾਂ ਮਾਰ ਲੂੰਗੇ। ਆਹ ਲਓ ਜੀ, ਤੇ ਪਹਿਲਾਂ ਆਪਾਂ ਨੇ ਇਸ ਤਰੀਕੇ ਦੀਆਂ ਲਾਈਨਾਂ ਮਾਰ ਲੈਣੀਆਂ। ਤੇ ਹੁਣ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖਿਓ। ਤੇ ਲਓ ਜੀ, ਹੁਣ ਮੈਂ ਇਸ ਤਰੀਕੇ ਦੀਆਂ ਲਾਈਨਾਂ ਮਾਰ ਲੂੰਗਾ। ਸੋ ਇਸ ਤਰੀਕੇ ਨਾਲ ਬਣਦੇ ਆ ਜੀ ਗੁੜ ਵਾਲੇ ਖੁਰਮੇ। ਤੇ ਜਿਹੜੇ ਖੁਰਮੇ ਛੋਟੇ ਰਹਿ ਗਏ, ਠੀਕ ਹੈ ਜੀ, ਉਹ ਆਪਾਂ ਇਸ ਤਰੀਕੇ ਨਾਲ ਜਿਹੜੀ ਕੱਟ ਪੀਸ ਹੈ ਮੰਨ ਲਓ ਸਾਈਡ ਪਰ ਤੇ ਕੱਢ ਲੂੰਗੇ। ਇਹਨਾਂ ਨੂੰ ਆਪਾਂ ਐਡ ਕਰ ਲੂੰਗੇ ਜਿਹੜਾ ਆਪਣੇ ਕੋਲ ਪੇੜਾ ਪਿਆ ਇੱਕ ਉਹਦੇ ਵਿੱਚ। ਤੇ ਬਾਕੀ ਇਹ ਆਪਸ਼ਨਲ ਹੈ, ਜੇ ਤੁਹਾਨੂੰ ਲੱਗਿਆ ਵੀ ਤੁਸੀਂ ਥੋੜ੍ਹੇ ਜਿਹੇ ਖੁਰਮੇ ਸਾਫ਼ ਸੁਥਰੇ ਜਿਹੇ ਬਣਾਉਣੇ ਤਾਂ ਇਹ ਕੱਢ ਲਿਓ ਤੇ ਨਹੀਂ ਰਹਿਣ ਦਿਓ, ਠੀਕ ਹੈ ਜੀ। ਤੇ ਆਪਣੀ ਜਿਹੜੀ ਕੱਟ ਪੀਸ ਹੈ ਆਪਾਂ ਇਹਦੇ ਵਿੱਚ ਐਡ ਕਰ ਲੂੰਗੇ, ਠੀਕ ਹੈ ਜੀ। ਇੱਕ ਪੇੜਾ ਆਪਣੇ ਕੋਲ ਹੋਰ ਪਿਆ ਏ। ਤੇ ਲਓ ਜੀ, ਇਹ ਖੁਰਮਿਆਂ ਨੂੰ ਆਪਾਂ ਚੱਕ ਚੱਕ ਕੇ ਇਸ ਤਰੀਕੇ ਨਾਲ ਕਿਸੇ ਪਲੇਟ ਦੇ ਵਿੱਚ ਪਾ ਲੂੰਗੇ। ਤੇ ਲਓ ਜੀ, ਖੁਰਮੇ ਦੀ ਕਟਿੰਗ ਆਪਾਂ ਨੇ ਕਰ ਲਈ ਆ। ਤੇ ਮੈਂ ਦੂਜਾ ਪੇੜਾ ਵੀ ਤਿਆਰ ਕਰ ਲੈਂਦਾ ਐਸੇ ਤਰੀਕੇ ਨਾਲ। ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਨਾਂ ਨੂੰ ਫਰਾਈ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਰਿਫਾਈਨਡ ਆਇਲ, ਠੀਕ ਹੈ ਜੀ। ਰਿਫਾਈਨਡ ਆਇਲ ਦੇ ਵਿੱਚ ਆਪਾਂ ਨੇ ਇਹ ਫਰਾਈ ਕਰਨੇ ਆ। ਤੇ ਜਦੋਂ ਵੀ ਫਰਾਈ ਕਰਨੇ ਆ, ਸੇਕ ਆ ਜ਼ਿਆਦਾ ਨਹੀਂ ਹੋਣਾ ਚਾਹੀਦਾ। ਆ ਦੇਖੋ, ਆਪਾਂ ਨੇ ਇੱਕ ਪੀਸ ਛੱਡ ਕੇ ਦੇਖਿਆ, ਸਿਰਫ ਸੇਕ ਆ ਜਿਹੜਾ, ਠੀਕ ਹੈ ਜੀ, ਨਾ ਹੀ ਜ਼ਿਆਦਾ ਠੰਡਾ ਤੇ ਨਾ ਹੀ ਜ਼ਿਆਦਾ ਗਰਮ ਹੋਣਾ ਚਾਹੀਦਾ, ਮੀਡੀਅਮ ਸੇਕ ਹੋਣਾ ਚਾਹੀਦਾ ਏ। ਤੇ ਜੇ ਜ਼ਿਆਦਾ ਸੇਕ ਹੋਇਆ ਇਹਨਾਂ ਨੇ ਇੱਕ ਲਖਤ, ਠੀਕ ਹੈ ਜੀ, ਉੱਪਰ ਤੇ ਕਾਲੇ ਹੋ ਜਾਣਾ, ਵਿੱਚ ਤੇ ਰਹਿ ਜੂਗੇ ਕੱਚੇ। ਇਸ ਕਰਕੇ ਆਪਾਂ ਨੇ ਇਹ ਮੀਡੀਅਮ ਸੇਕ 'ਚ ਛੱਡਣੇ ਆ। ਆਹ ਦੇਖੋ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਬਹੁਤਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਜ਼ਿਆਦਾ ਠੰਡਾ ਸੇਕ ਹੋਊਗਾ ਇਹ ਜ਼ਿਆਦਾ, ਠੀਕ ਹੈ ਜੀ, ਫਟ ਜੂਗੇ, ਖਰਾਬ ਹੋ ਜੂਗੇ। ਇਸ ਕਰਕੇ ਮੀਡੀਅਮ ਸੇਕ ਮਾ ਆਪਾਂ ਨੇ ਇਹ ਛੱਡਣੇ ਆ। ਤੇ ਹੌਲੀ ਹੌਲੀ ਇਹ ਆਪਣੇ ਆਪ ਜਿਹੜੇ ਉੱਪਰ ਆਈ ਜਾਊਂਗੇ। ਤੇ ਆਪਣੇ ਕੋਲ ਹੈਗੇ ਸੀਗੇ ਜੀ ਦੋ ਘਾਣੇ, ਠੀਕ ਹੈ ਜੀ। ਇੱਕ ਪੇੜਾ ਆਪਾਂ ਨੇ ਇੱਕ ਵਾਰ 'ਚ ਫਰਾਈ ਕਰਨਾ ਏ, ਠੀਕ ਹੈ ਜੀ। ਆਪਾਂ ਨੇ ਦੋ ਪਾਰਟ ਬਣਾਏ ਤੇ ਇਹਨਾਂ ਦੇ, ਤੇ ਇੱਕ ਵਾਰ ਦੇ ਵਿੱਚ ਆਪਾਂ ਇੱਕ ਪਾਰਟ ਹੈ ਜਿਹੜਾ ਉਹ ਫਰਾਈ ਕਰੂੰਗੇ। ਕੜਾਹੀ ਦੇ ਵਿੱਚ ਤੇਲ ਆ ਜਿਹੜਾ ਉਹ ਖੁੱਲ੍ਹਾ ਹੋਣਾ ਚਾਹੀਦਾ ਏ, ਠੀਕ ਹੈ ਜੀ, ਤੇਲ ਘੱਟ ਨਹੀਂ ਹੋਣਾ ਚਾਹੀਦਾ। ਤਕਰੀਬਨ ਇਹ ਕੜਾਹੀ ਦੇ ਵਿੱਚ 1.25 ਲੀਟਰ ਤੇਲ ਹੈ, ਠੀਕ ਹੈ ਜੀ, ਜਾਣੀ 1.25 ਲੀਟਰ ਰਿਫਾਇੰਡ ਜਿਹੜਾ ਮੈਂ ਪਾਇਆ ਹੋਇਆ ਏ। ਤੇ ਲਓ ਜੀ, ਇੱਕ ਘਾਣਾ ਆਪਾਂ ਨੇ ਛੱਡ ਲਿਆ, ਆਪਾਂ ਫਰਾਈ ਕਰੂੰਗੇ ਹੁਣ। ਤੇ ਆਹ ਘਾਣਾ ਜਿਹੜਾ ਆਪਾਂ ਅਗਲੀ ਵਾਰ ਫਰਾਈ ਕਰੂੰਗੇ। ਤੇ ਜਦੋਂ ਤੱਕ ਇਹ ਉੱਪਰ ਨਹੀਂ ਆ ਜਾਂਦੇ ਆਪਾਂ ਨੇ ਇਹ ਛੇੜਨੇ ਨਹੀਂ ਹੈਗੇ, ਕਿਉਂਕਿ ਹੌਲੀ ਹੌਲੀ ਇਹਨਾਂ ਨੇ ਆਪਣੇ ਆਪ ਆ ਜਿਹੜੇ ਉੱਪਰ ਆਈ ਜਾਣਾ।
ਤੇ ਲਓ ਜੀ, ਖੁਰਮੇ ਆਪਣੇ ਉੱਪਰ ਆ ਚੁੱਕੇ ਆ, ਠੀਕ ਹੈ ਜੀ। ਸੇਕ ਆ ਜਿਹੜਾ ਹੁਣ ਆਪਾਂ ਥੋੜਾ ਜਿਹਾ ਵਧਾ ਲੂੰਗੇ, ਹਲਕਾ ਜਿਹਾ ਨਾਰਮਲ ਜਿਹਾ, ਤੇ 1-2 ਮਿੰਟ ਆਪਾਂ ਇਹਨਾਂ ਨੇ ਛੇੜਨਾ ਨਹੀਂ ਹੈਗਾ। ਜੇ ਆਪਾਂ ਇਹਨਾਂ ਨੂੰ ਛੇੜੂਗੇ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ, ਘੀ ਦੇ ਵਿੱਚ ਛੱਡਦੇ ਹਾਂ, ਥੋੜ੍ਹੇ ਜਿਹੇ ਕੱਚੇ ਹੁੰਦੇ ਆ, ਤੇ ਜੇ ਆਪਾਂ ਇਸ ਟਾਈਮ 'ਤੇ ਇਹਦੇ ਵਿੱਚ ਝਾਰਨੀ ਮਾਰੂਗੇ ਫਿਰ ਇਹ ਟੁੱਟ ਜੂਗੇ। ਇਸ ਕਰਕੇ ਤਕਰੀਬਨ ਆਪਾਂ ਨੇ 2-2.5 ਮਿੰਟ ਇਹ ਛੇੜਨੇ ਨਹੀਂ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਿਲਾਉਣੇ ਆ ਜਿਹੜੇ ਉਹ ਸਟਾਰਟ ਕਰੂੰਗੇ 2-2.5 ਮਿੰਟ ਬਾਅਦ। ਤੇ 2-2.5 ਮਿੰਟ ਬਾਅਦ ਆਪਾਂ ਨੇ ਫਿਰ, ਠੀਕ ਹੈ ਜੀ, ਝਾਰਨੀ ਨਾਲ ਇਹ ਚੱਕ ਚੱਕ ਕੇ ਇੱਦਾਂ ਸਾਈਡਾਂ 'ਤੇ ਰੱਖੀ ਜਾਣੇ ਆ, ਠੀਕ ਹੈ ਜੀ, ਕਿਉਂਕਿ ਜਿਹੜੇ ਥੱਲੇ ਵਾਲੇ ਖੁਰਮੇ ਉਹ ਉੱਪਰ ਆਈ ਜਾਊਂਗੇ ਤੇ ਉੱਪਰ ਵਾਲੇ ਖੁਰਮੇ ਜਿਹੜੇ ਉਹ ਨੀਚੇ ਜਾਈ ਜਾਊਂਗੇ। ਸੋ ਇਸ ਤਰੀਕੇ ਨਾਲ ਆਪਾਂ ਨੇ ਪਲਟੀ ਮਾਰੀ ਜਾਣੀ ਆ, ਠੀਕ ਹੈ ਜੀ। ਇੱਦਾਂ ਝਾਰਨੀ ਨਹੀਂ ਮਾਰਨੀ ਜਾਂ ਇੱਧਰ ਨੂੰ ਇੱਧਰ ਨੂੰ, ਫਿਰ ਇਹ ਟੁੱਟੂਗੇ। ਸੋ ਇਸ ਤਰੀਕੇ ਨਾਲ ਆਪਾਂ ਨੇ 2-2 3-3 ਖੁਰਮੇ ਇੱਦਾਂ ਚੱਕ ਚੱਕ ਕੇ ਉੱਪਰ ਲਾਈ ਜਾਣੇ ਜੀ। ਤੇ ਸੇਕ ਆ ਜਿਹੜਾ ਆਪਾਂ ਰੱਖੂਗੇ ਮੀਡੀਅਮ ਇਸ ਟਾਈਮ 'ਤੇ, ਤਾਂ ਜੋ ਇਹ ਚੰਗੀ ਤਰ੍ਹਾਂ ਅੰਦਰੋਂ ਵੀ ਪੱਕ ਜਾਣ, ਠੀਕ ਹੈ ਜੀ। ਜੇ ਇਹ ਉੱਪਰ ਉੱਪਰ ਤੇ ਪੱਕ ਗਏ, ਵਿੱਚ ਤੇ ਰਹਿ ਗਏ ਕੱਚੇ, ਫਿਰ ਇਹਦਾ ਬਿਲਕੁਲ ਵੀ ਵਧੀਆ ਟੇਸਟ ਨਹੀਂ ਆਉਣਾ ਹੈਗਾ, ਕੱਚਾ ਕੱਚਾ ਮੈਦੇ ਦਾ ਟੇਸਟ ਆਊਗਾ। ਤੇ ਲਓ ਜੀ, ਇਹਨਾਂ ਨੂੰ ਕਰ ਲੈਂਦੇ ਆ ਫਰਾਈ। ਫਰਾਈ ਕਰਨ ਨੂੰ ਇਹਨਾਂ ਨੂੰ 10 ਤੋਂ 12 ਮਿੰਟ ਜਿਹੜੇ ਉਹ ਲੱਗਣਗੇ, ਠੀਕ ਹੈ ਜੀ। 10-12 ਮਿੰਟ ਤੁਸੀਂ ਆਪਣਾ ਟਾਈਮ ਲਾ ਲਿਓ, 10-12 ਮਿੰਟ ਦੇ ਵਿੱਚ ਇਹ ਵਧੀਆ ਫਰਾਈ ਹੋ ਜੂਗੇ। ਤੇ ਲਓ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਖੁਰਮੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ। ਆਹ ਦੇਖੋ ਕਿੰਨੇ ਵਧੀਆ ਖੁਰਮੇ ਫਰਾਈ ਹੋਏ ਆ। ਤੇ 10-12 ਮਿੰਟ 'ਚ ਇਹ ਰੈਡੀ ਹੋ ਜੂਗੇ, ਠੀਕ ਹੈ। ਜਦੋਂ ਵੀ ਇਹ ਚੱਕਣੇ ਐਂਡ 'ਚ ਥੋੜ੍ਹਾ ਜਿਹਾ ਦੱਬ ਕੇ ਦੇਖ ਲਿਓ, ਠੀਕ ਹੈ ਜੀ। ਹਲੇ ਵੈਸੇ ਇਹ ਗਰਮ ਹੈ, ਯਾਨੀ ਜ਼ਿਆਦਾ ਕੱਚਾ ਜਿਹਾ ਨਹੀਂ ਹੋਣਾ ਚਾਹੀਦਾ, ਨੋਰਮਲ ਜਿਹਾ ਹਾਰਡ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਕੱਢ ਲੂੰਗੇ ਕਿਸੇ ਬਰਤਨ ਦੇ ਵਿੱਚ, ਤੇ ਅਗਲਾ ਘਾਣਾ ਕਰ ਲੂੰਗੇ ਫਰਾਈ, ਤੇ ਉਸ ਤੋਂ ਬਾਅਦ ਲਾਵਾਂਗੇ ਫਿਰ ਆਪਾਂ ਇਹਨਾਂ ਨੂੰ ਮਿੱਠਾ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ, ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, 400 ਗ੍ਰਾਮ ਮੈਦੇ ਨਾਲ ਜਿਹੜੇ ਆਪਣੇ ਕਾਫੀ ਖੁਰਮੇ ਬਣ ਗਏ ਆ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਇੱਕ ਘਾਣਾ ਕਰਿਆ ਤਾਂ ਫਰਾਈ, ਕਿੰਨੇ ਇਹ ਹੋ ਗਏ ਆ ਐਨ ਵਧੀਆ, ਠੀਕ ਹੈ ਜੀ। ਤੇ ਲਓ ਜੀ, ਖੁਰਮੇ ਆਪਣੇ ਫਰਾਈ ਹੋ ਚੁੱਕੇ ਆ ਜੀ। ਆਹ ਦੇਖੋ ਕਿੰਨੇ ਵਧੀਆ ਆਪਣੇ ਗੁੜ ਵਾਲੇ ਖੁਰਮੇ ਜਿਹੜੇ ਉਹ ਫਰਾਈ ਹੋਏ ਆ। ਤੇ ਲਓ ਜੀ, ਹੁਣ ਲਾਉਂਦੇ ਆਪਾਂ ਖੁਰਮਿਆਂ ਨੂੰ ਮਿੱਠਾ। ਮਿੱਠਾ ਲਾਉਣ ਵਾਸਤੇ ਆਪਾਂ ਨੂੰ 200 ਗ੍ਰਾਮ ਗੁੜ ਚਾਹੀਦਾ ਹੈ, ਠੀਕ ਹੈ ਜੀ। ਤੇ 150 ਗ੍ਰਾਮ ਚਾਹੀਦੀ ਆਪਾਂ ਨੂੰ ਚੀਨੀ, ਠੀਕ ਹੈ ਜੀ। ਤੁਸੀਂ 200 ਗ੍ਰਾਮ ਚੀਨੀ ਵੀ ਲਾ ਸਕਦੇ ਹੋ, ਆਪਾਂ ਅੱਧਾ ਗੁੜ ਤੇ ਅੱਧੀ ਚੀਨੀ ਲਾਉਂਗੇ। ਤੇ ਲਓ ਜੀ, 200 ਗ੍ਰਾਮ ਗੁੜ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਤੇ ਇਹ 'ਚ ਪਾ ਲਿਆ ਆਪਾਂ ਨੇ ਪਾਣੀ, ਤਕਰੀਬਨ ਪੌਣਾ ਗਲਾਸ। ਤੇ ਇਹਨੂੰ ਕਰਾਂਗੇ ਆਪਾਂ ਮੈਲਟ। ਹੁਣ ਚੰਗੀ ਤਰ੍ਹਾਂ ਗੈਸ ਬਾਲ ਲੈਂਦੇ ਹਾਂ।
ਤੇ ਲਓ ਜੀ, ਗੈਸ ਆਪਾਂ ਨੇ ਬਾਲ ਲਈ ਆ। ਪਹਿਲਾਂ ਆਪਾਂ ਨੇ ਜਿਹੜਾ ਇਹ ਗੁੜ ਹੈ ਚੰਗੀ ਤਰ੍ਹਾਂ ਮੈਲਟ ਕਰ ਲੈਣਾ, ਠੀਕ ਹੈ ਜੀ, ਯਾਨੀ ਐਨ ਖੋਰ ਲੈਣਾ ਗੁੜ ਆਪਾਂ ਨੇ। ਤੇ ਮਿੱਠਾ ਜਿਹੜਾ ਟੋਟਲ ਆਪਾਂ ਨੇ 400 ਮਤਲਬ 350 ਗ੍ਰਾਮ ਮਿੱਠਾ ਲਾਉਣਾ, ਠੀਕ ਹੈ ਜੀ। 400 ਗ੍ਰਾਮ ਆਪਣੇ ਕੋਲ ਮੈਦਾ ਤਾ ਤੇ ਆਪਾਂ ਲਾ ਰਹੇ ਹਾਂ 350 ਗ੍ਰਾਮ ਮਿੱਠਾ, ਤੇ ਤੁਸੀਂ 400 ਜਾਂ 450 ਗ੍ਰਾਮ ਮਿੱਠਾ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ, ਮਿੱਠਾ ਘੱਟ ਵੱਧ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਪਹਿਲਾਂ ਗੁੜ ਨੂੰ ਖੋਰ ਲਾਂਗੇ ਸਾਰੇ ਨੂੰ। ਤੇ ਲਓ ਜੀ, ਗੁੜ ਹੈ ਜਿਹੜਾ ਆਪਣਾ ਖੁਰ ਚੁੱਕਿਆ ਏ। ਜਦੋਂ ਗੁੜ ਖੁਰ ਗਿਆ ਫਿਰ ਆਪਾਂ ਇਹਦੇ 'ਚ ਪਾ ਦੇਵਾਂਗੇ ਖੰਡ, ਯਾਨੀ ਕਿ ਚੀਨੀ। ਤੇ ਲਓ ਜੀ, ਇਹਨੂੰ ਵੀ ਹੁਣ ਆਪਾਂ ਹਿਲਾਈ ਜਾਵਾਂਗੇ ਜਦੋਂ ਤੱਕ ਇਹ ਮੈਲਟ ਨਹੀਂ ਹੋ ਜਾਂਦੀ। ਤੇ ਮਿਲਦੇ ਆ ਜਦੋਂ ਆਪਣੀ ਚੀਨੀ ਮੈਲਟ ਹੋ ਗਈ। ਤੇ ਜਦੋਂ ਵੀ ਆਪਾਂ ਨੇ ਚਾਹਣੀ ਬਣਾਉਣੀ ਆ ਗੁੜ ਮੈਲਟ ਹੋਣ ਤੋਂ ਬਾਅਦ, ਤੇ ਚੀਨੀ ਆ ਜਿਹੜੀ ਆਪਾਂ ਨੇ ਨਾਰਮਲ ਸੇਕ ਪਰ ਪਕਾਉਣੀ ਆ, ਠੀਕ ਹੈ ਜੀ। ਜ਼ਿਆਦਾ ਸੇਕ ਪਰ ਪਕਾਉਂਗੇ ਤਾਂ ਚੀਨੀ ਆ ਜਿਹੜੀ ਜ਼ਿਆਦਾ ਗਾੜੀ ਹੋ ਜੂਗੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀ ਤਾਰ ਦੀ ਆਪਾਂ ਨੇ ਚਾਸਣੀ ਬਣਾਉਣੀ ਆ। ਤੇ ਲਓ ਜੀ, ਚਾਸਣੀ ਬਣ ਕੇ ਆਪਣੀ ਰੈਡੀ ਆ ਜੀ। ਆਹ ਦੇਖੋ, ਇੱਕ ਤਾਰ ਦੀ ਆਪਾਂ ਨੇ ਜਿਹੜੀ ਚਾਸਣੀ ਉਹ ਤਿਆਰ ਕਰਨੀ ਆ ਇਸ ਤਰੀਕੇ ਨਾਲ। ਤੇ ਜੇ ਚਾਸਣੀ ਆਪਣੀ ਨਰਮ ਰਹਿ ਗਈ, ਠੀਕ ਹੈ ਜੀ, ਫਿਰ ਖੁਰਮਿਆਂ ਪਰ ਜਿਹੜੀ ਖੰਡ ਹੈ ਉਹ ਸਹੀ ਢੰਗ ਨਾਲ ਚੜ੍ਹਨੀ ਨਹੀਂ, ਚੀੜੇ ਚੀੜੇ ਜਿਹੇ ਖੁਰਮੇ ਬਣੂਗੇ। ਇਸ ਤਰੀਕੇ ਦੀ ਇੱਕ ਤਾਰ ਦੀ ਆਪਾਂ ਨੇ ਬਣਾਉਣੀ ਆ ਚਾਸਣੀ। ਚਾਸਣੀ ਆਪਣੀ ਰੈਡੀ ਆ ਜੀ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ, ਠੀਕ ਹੈ ਜੀ, 1.5 ਚਮਚ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ, ਆ ਲਓ ਇੰਨੀ ਕੁ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਫੂਡ ਕਲਰ ਪਾਵਾਂਗੇ, ਠੀਕ ਹੈ ਜੀ। ਇਹ ਆਪਸ਼ਨਲ ਹੈ, ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਛੋਟਾ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ। ਤੇ ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਮਟੀਰੀਅਲ ਨੂੰ। ਤੇ ਜਦੋਂ ਬੇਕਿੰਗ ਪਾਊਡਰ, ਠੀਕ ਹੈ ਜੀ, ਇੱਦਾਂ ਫੁੱਲ ਜੇ ਜਾਵੇ ਵਿੱਚ, ਇਹਨੂੰ ਆਪਾਂ ਨੇ ਹਿਲਾਉਣਾ ਹੈ ਇਸ ਤਰੀਕੇ ਨਾਲ। ਤੇ ਜਦੋਂ ਇਹ ਸਾਰਾ ਮਟੀਰੀਅਲ ਮਿਕਸ ਹੋ ਗਿਆ, ਫਿਰ ਆਪਾਂ ਇਹ 'ਚ ਪਾ ਦਾਂਗੇ ਆਪਣੇ ਖੁਰਮੇ ਜਿਹੜੇ ਆਪਾਂ ਨੇ ਤਿਆਰ ਕਰਕੇ ਰੱਖੇ ਤੇ। ਆਹ ਲਓ ਜੀ, ਹੁਣ ਪਾ ਦਾਂਗੇ ਆਪਾਂ ਖੁਰਮੇ ਤੇ ਇਹਨੂੰ ਕਰਾਂਗੇ ਮਿਕਸ ਇਸ ਤਰੀਕੇ ਨਾਲ, ਠੀਕ ਹੈ ਜੀ। ਆਪਾਂ ਨੇ ਜਿਹੜੀ ਵੀ ਝਾਰਨੀ ਲੈਣੀ ਆ ਕੋਈ ਵੀ, ਉਹ ਗੋਲ ਹੋਣੀ ਚਾਹੀਦੀ ਆ। ਐਦਾਂ ਸਾਈਡਾਂ ਪਰ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਉੱਪਰ ਪਲਟੀ ਜਾਉਂਗੇ ਤਾਂ ਜੋ ਮਿੱਠਾ ਏ ਉਹ ਸਾਰੇ ਖੁਰਮਿਆਂ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਅਸੀਂ ਵਿਆਹਾਂ ਦੇ ਵਿੱਚ ਗੁੜ ਵਾਲੇ ਖੁਰਮੇ। ਤੇ ਤੁਹਾਨੂੰ ਕਿਸੇ ਦਿਨ ਚੀਨੀ ਵਾਲੇ ਖੁਰਮਿਆਂ ਦੀ ਵੀਡੀਓ ਵੀ ਬਣਾ ਕੇ ਦਿਖਾਵਾਂਗੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਗੁੜ ਵਾਲੇ ਖੁਰਮੇ ਬਣ ਕੇ ਰੈਡੀ ਆ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਚਾਹਣੀ ਆ ਜਿਹੜੀ ਇਹਨਾਂ ਦੇ ਉੱਪਰ ਪਾਈ ਜਾਣੀ ਆ। ਜਦੋਂ ਇਹ ਐਨ ਸਾਰੇ ਮਿੱਠੇ ਦੇ ਨਾਲ, ਚਾਹਣੀ ਦੇ ਨਾਲ ਲਿਬੜ ਗਏ, ਠੀਕ ਹੈ ਜੀ, ਯਾਨੀ ਮਿਕਸ ਹੋ ਗਏ, ਫਿਰ ਆਪਾਂ ਇਹਨਾਂ ਨੂੰ ਵਿੱਚ ਵਿੱਚ ਮਾ 2-2 ਮਿੰਟ ਦੀ, 3-3 ਮਿੰਟ ਦੀ ਰੈਸਟ ਦੇ ਕੇ ਛੇੜੂਗੇ, ਤਾਂ ਜੋ ਇਹ ਕੱਲੇ ਕੱਲੇ ਜਿਹੇ ਰਹਿਣ। ਤੇ ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਕਰ ਲੂੰਗੇ ਠੰਡੇ, ਠੀਕ ਹੈ ਜੀ। ਜ਼ਿਆਦਾ ਇਹਨਾਂ ਦੀ ਥੱਲ ਪਥੱਲ ਜੀ ਨਾ ਕਰਿਓ, ਫਿਰ ਇਹ ਟੁੱਟ ਵੀ ਸਕਦੇ ਆ। ਤੇ ਹੁਣ ਇਹ ਹੌਲੀ ਹੌਲੀ ਠੰਡੇ ਹੋ ਰਹੇ ਆ, ਠੀਕ ਹੈ ਜੀ। ਤੇ ਜਦੋਂ ਇਹ ਐਨ ਠੰਡੇ ਹੋ ਗਏ, ਫਿਰ ਮੈਂ ਤੁਹਾਨੂੰ ਦਿਖਾਊਂਗਾ ਇਹਨਾਂ ਨੂੰ ਕਿਸੇ ਬਰਤਨ 'ਚ ਕੱਢ ਕੇ। ਤੇ ਲਓ ਜੀ, ਹੁਣ ਆਪਾਂ ਨੇ ਜਦੋਂ ਇਹ ਐਨ ਮਿਕਸ ਹੋ ਜਾਵੇ ਨਾ, ਫਿਰ ਇਹਨਾਂ ਦੇ ਵਿੱਚ ਜ਼ਿਆਦਾ ਝਾਰਨੀ ਨਹੀਂ ਮਾਰਨੀ ਹੈਗੀ, ਕਿਉਂਕਿ ਹੌਲੀ ਹੌਲੀ ਇਹਨਾਂ ਨੇ ਆਪੇ ਸੁੱਕ ਜਾਣਾ। ਤੇ ਜਦੋਂ ਇਹ ਸੁੱਕ ਕੇ ਇੱਕ ਵਾਰ ਕੜਾਹੀ ਨੂੰ ਹਿਲਾ ਲੂੰਗੇ, ਆਪਣੇ ਆਪ ਇਹ ਕੱਲੇ ਕੱਲੇ ਜਿਹੇ ਹੋ ਜੂਗੇ। ਤੇ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਖੁਰਮੇ ਬਣ ਕੇ ਹੋ ਗਏ ਆਪਣੇ ਰੈਡੀ। ਆ ਦੇਖੋ ਜੀ, ਕਿੰਨੇ ਵਧੀਆ ਖੁਰਮੇ ਬਣੇ ਆ ਗੁੜ ਵਾਲੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਖੁਰਮੇ ਬਣ ਕੇ ਆਪਣੇ ਰੈਡੀ ਆ ਜੀ। ਆ ਦੇਖੋ ਕਿੰਨੇ ਵਧੀਆ, ਕਿੰਨੇ ਪਿਆਰੇ ਇਹ ਖੁਰਮੇ ਬਣੇ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।